ਕੀ ਸ਼ਕਤੀ ਅਮਰ ਹੈ, ਕੀ ਸ਼ਕਤੀ ਅਮਰ ਹੈ। ਜ਼ੋਰ ਤੇ ਟਕਰਾਏਗਾ, ਚੂਰ ਚੂਰ ਹੋ ਜਾਏਗਾ।
ਜੀ ਮਹਾਰਾਜ ਜੀ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਜੋ ਭੰਡਾਰੀ ਪੁਲ ਤੇ ਸਾਰਾ ਸਾਡਾ ਸਮਾਜ ਇਕੱਠਾ ਹੋਇਆ, ਕੁਝ ਦਿਨ ਪਹਿਲਾਂ ਜਿਹੜਾ ਜਸਬੀਰ ਸਿੰਘ ਸੰਧੂ ਐਮਐਲਏ ਇਹ ਵਡਾਲੀ ਹਲਕੇ ਤੋਂ, ਜਿਨ੍ਹਾਂ ਨੂੰ ਸ਼੍ਰਾਈਨ ਬੋਰਡ ਦੇ ਵਿੱਚ ਮੈਂਬਰ ਨਿਯੁਕਤ ਕੀਤਾ ਗਿਆ ਸੀ ਔਰ ਜਿਨ੍ਹਾਂ ਨੂੰ ਉੱਥੋਂ ਦਾ ਗਿਆਨ ਨਾ ਹੋਣ ਕਾਰਨ, ਪਾਰਟੀ ਦੀ ਨਾ ਸਮਝੀ ਕਾਰਨ, ਇਹ ਜਿਹੜਾ ਲੋਗੋ ਵਾਲਮੀਕ ਮੰਦਿਰ ਦੇ ਜਿਹੜੇ ਮਾਡਲ ਤੇ ਲਾ ਕੇ ਇਹਨਾਂ ਨੇ ਬਹੁਤ ਵੱਡੀ ਖਾਮੀ ਕੀਤੀ, ਗਲਤੀ ਕੀਤੀ। ਇਹੋ ਮਾਡਲ ਕਿਤੇ ਦਰਬਾਰ ਸਾਹਿਬ ਟੈਂਪਲ ਤੇ ਲੱਗ ਜੇ ਜਾਂ ਦੁਰਗਿਆਣਾ ਮੰਦਿਰ ਟੈਂਪਲ ਤੇ ਲੱਗ ਜੇ ਤੇ ਹਿੰਦੂ ਸਮਾਜ ਜਾਂ ਸਿੱਖ ਸਮਾਜ ਇਹਨਾਂ ਲੋਕਾਂ ਦਾ ਕੀ ਅਸਰ ਕਰੇਗਾ, ਇੱਥੋਂ ਹਿਸਾਬ ਲਗਾਇਆ ਜਾ ਸਕਦਾ ਕਿ ਦਲਿਤਾਂ ਦਾ ਤੀਰਥ ਹੋਣ ਕਰਕੇ ਜਿਹੜਾ ਵਾਲਮੀਕ ਤੀਰਥ ਨਾਲ ਹਰ ਵਾਰੀ ਇਦਾਂ ਦੀ ਜਿਹੜੇ ਕਾਰੋਬਾਰ ਕੀਤੇ ਜਾਂਦੇ ਆ। ਆ ਹੁਣੇ ਹੁਣੇ ਜਿਹੜਾ ਇੱਕ ਛੋਟੇ ਜਿਹੇ ਬੱਚੇ ਨੇ ਜਿਹੜਾ ਉਹਨਾਂ ਦਾ ਬੈਨਰ ਪਾੜਨ ਦੀ ਕੋਸ਼ਿਸ਼ ਕੀਤੀ ਤੇ ਉੱਥੇ ਸਰਕਾਰ ਦੇ ਜਿੰਨੇ ਇੱਥੇ ਸੀਨੀਅਰ ਅਫਸਰ ਆਏ ਆ, ਸਾਰਿਆਂ ਨੇ ਉਹਨਾਂ ਨੇ ਜ਼ਬਰਦਸਤੀ ਚੁੱਕ ਕੇ ਜਿਹੜਾ ਉਹਨੂੰ ਗੱਡੀ 'ਚ ਲੈ ਕੇ ਜਾਣ ਦੀ ਕੋਸ਼ਿਸ਼ ਕੀਤੀ। ਇੱਥੋਂ ਸਾਬਤ ਹੁੰਦਾ ਕਿ ਪ੍ਰਸ਼ਾਸਨ ਵੀ ਔਰ ਮੁੱਖ ਮੰਤਰੀ ਸਾਹਿਬ ਸਾਰੇ ਜਿਹੜੇ ਇਹਨਾਂ ਦੀ ਮਿਲੀ ਭੁਗਤ ਆ। ਇੱਕ ਦਲਿਤਾਂ ਦਾ ਤੀਰਥ ਹੋਣ ਕਰਕੇ ਇਹ ਕਦੇ ਵੀ ਵਾਲਮੀਕ ਤੀਰਥ ਦਾ ਜਿਹੜਾ ਸੰਤ ਸਮਾਜ ਆ, ਵਾਲਮੀਕੀ ਸਮਾਜ ਇਹਨੂੰ ਬਰਦਾਸ਼ਤ ਨਹੀਂ ਕਰੂਗਾ।
ਪ੍ਰਸ਼ਾਸਨ ਵੱਲੋਂ ਟਾਈਮ ਮੰਗਿਆ ਗਿਆ।
ਅਗਲਾ ਪ੍ਰੋਸੈਸ ਜਿਹੜਾ ਹੈ ਜੀ, ਮੰਗਲਵਾਰ ਤੱਕ ਟਾਈਮ ਦਿੱਤਾ ਹੈ। ਮੰਗਲਵਾਰ ਤੋਂ ਬਾਅਦ ਜਿਹੜਾ ਹੈ ਇਹ ਜਿੰਨੇ ਵਾਲਮੀਕ ਤੀਰਥ ਦੇ ਮਹਾਂਪੁਰਖ ਹੈਗੇ ਆ, ਮੇਨ ਗੱਦੀਆਂ ਦੇ ਸਾਰੇ ਮੀਟਿੰਗ ਕੱਲ ਨੂੰ ਮੀਟਿੰਗ ਹੋਏਗੀ। ਮੀਟਿੰਗ ਤੋਂ ਬਾਅਦ ਜਿਹੜਾ ਨਿਰਣਾ ਲਿਆ ਜਾਏਗਾ, ਉਹਦੇ ਵਿੱਚ ਭੰਡਾਰੀ ਪੁਲ ਜਾਮ ਵੀ ਕੀਤਾ ਜਾਊਗਾ ਔਰ ਮਰਨ ਵਰਤ ਦੀ ਜੇ ਲੋੜ ਪਈ ਤੇ ਮਰਨ ਵਰਤ ਤੱਕ ਵੀ ਬੈਠਾ ਜਾਊਗਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਪਹਿਲਾਂ ਤਾਂ ਸਾਰੇ ਵੀਰਾਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ। ਮੈਂ All India Schedule Caste Federation ਦਾ ਮੈਂ ਰਾਸ਼ਟਰੀ ਪ੍ਰਧਾਨ ਆ। ਅਸ ਸਾਡੀ ਜਿਹੜੀ All India Schedule Caste Federation ਹਮੇਸ਼ਾ ਹੀ ਉਹਨੇ ਸਮਾਜ ਦੀ ਆਵਾਜ਼ ਨੂੰ ਬੁਲੰਦ ਕੀਤਾ ਵਾ ਤੇ ਉਹ ਸਮਾਜ ਦੀ ਜਿਹੜੀ ਆਵਾਜ਼ ਆ ਉਹ ਬੁਲੰਦ ਕਰਦੀ ਰਹੇਗੀ। ਉਹਨੇ ਮੇਰੇ ਨਾਲ ਸਾਡੇ ਸਮਿਤ ਕਾਲੀ ਜੀ, ਇਹ ਡਾਕਟਰ ਬੀ ਆਰ ਅੰਬੇਦਕਰ ਮਹਾਪੰਚਾਇਤ ਦੇ ਪ੍ਰਧਾਨ ਨੇ, ਉਹਨਾਂ ਨੇ ਵੀ ਉਹ ਵੀ ਬੜੇ ਬਖੂਬੀ ਦੇ ਨਾਲ ਵਾਲਮੀਕ ਮਹਾਰਾਜ ਦੇ ਸਮਾਜ ਦੀ ਆਵਾਜ਼ ਉਠਾਉਂਦੇ ਨੇ। ਤੇ ਇਹ ਇਹ ਜਿਹੜਾ ਅੱਜ ਅਸੀਂ ਧਰਨਾ ਲਿਖਿਆ ਸੀ, ਉਹ ਧਰਨਾ ਇਸ ਕਰਕੇ ਲਿਖਿਆ ਸੀ, ਸਿਰਫ ਇਹ ਸਾਡੇ ਜਿਹੜੀ ਇਹ ਸੰਸਥਾਵਾਂ ਦੇ ਮੈਂਬਰ ਹੀ ਮੈਂਬਰ ਆਏ ਨੇ। ਇਹ ਤੇ ਸਿਰਫ ਅਸੀਂ ਥੋੜਾ ਜਿਹਾ ਇੱਕ ਟ੍ਰੇਲਰ ਦਿਖਾਇਆ ਵਾ ਵੀ ਇੱਕ ਚਾਨਣਾ ਪ੍ਰਸ਼ਾਸਨ ਨੂੰ ਕਿਹਾ ਵਾ ਵੀ ਪ੍ਰਸ਼ਾਸਨ ਜੇ ਸਾਡਾ ਤੁਸੀਂ ਪਰਚਾ ਦਰਜ ਕਰਦੇ ਜੇ ਉਹ ਤੇ ਜਸਵੀਰ ਸਿੰਘ ਦੇ ਬੇਅਦਬੀ ਦਾ, ਫੇਰ ਨਹੀਂ ਪੈਂਦੇ। ਉਹਨਾਂ ਨੇ ਹਜੇ ਤੱਕ ਪਰਚਾ ਨਹੀਂ ਦਰਜ ਕੀਤਾ, ਨਾ ਦੇਰ ਰਾਤ ਤੱਕ ਬੋਰਡ ਲੱਗੇ ਰਹੇ ਪਰ ਬੋਰਡ ਵੀ ਨਹੀਂ ਲਵਾਏ। ਸਾਰੇ ਸਮਾਜ ਅੱਗੇ ਬੇਨਤੀ ਕਰਦਾ ਵੀ ਇਹ ਜਿੰਨੇ ਵੀ ਮੈਂਬਰ ਬਣਾਏ ਨੇ, ਸੱਤ ਦੇ ਸੱਤ ਮੈਂਬਰ ਬਣਾਏ, ਸੱਤਾਂ ਨੂੰ ਲਾਈਨ ਦੇ ਵਿੱਚ ਇੱਕ ਬਿਠਾ ਕੇ ਦੇਖ ਲਓ। ਜੇ ਕਿਸੇ ਨੂੰ ਵਾਲਮੀਕੀ ਮਹਾਰਾਜ ਦੇ ਮੁਕਤੀ ਮਾਲਾ ਦਾ ਪਾਠ ਆਉਂਦਾ ਹੋਵੇ ਤੇ ਅਸੀਂ ਇਹਨਾਂ ਨੂੰ ਮੈਂਬਰ ਮੰਨਾਂਗੇ, ਜੇ ਨਹੀਂ ਆਉਂਦਾ ਤੇ ਇਹਨਾਂ ਨੂੰ ਇਹਨਾਂ ਨੂੰ ਬਰਖਾਸਤ ਕੀਤਾ ਜਾਵੇ, ਇਹਨਾਂ ਕੋਲ ਅਸਤੀਫਾ ਲਿਆ ਜਾਵੇ। ਇੰਨਾ ਕੁਝ ਕਹਿੰਦਾ ਹੈ। ਜੈ ਵਾਲਮੀਕੀ, ਹਰ ਹਰ
ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ। ਮੈਂ ਲਵਪ੍ਰੀਤ ਸਿੰਘ, ਪੰਜਾਬ ਯੂਥ ਪ੍ਰਧਾਨ, ਧੂਣਾ ਸਾਹਿਬ ਟਰਸਟ, ਭਗਵਾਨ ਵਾਲਮੀਕੀ ਆਸ਼ਰਮ ਤੋਂ ਸੇਵਾਦਾਰ ਹਾਂ ਜੀ। ਵੇਖੋ ਜੀ, ਜੇ ਤੁਹਾਨੂੰ ਸਾਰਿਆਂ ਨੂੰ ਪਤਾ, ਬੜੀ ਮੰਦਭਾਗੀ ਜਿਹੜੀ ਘਟ- ਜਿਹੜਾ ਇਹਨੇ ਕੰਮ ਕੀਤਾ ਹੈ ਡਾਕਟਰ ਜਸਬੀਰ ਸੰਧੂ ਨੇ, ਇਹ ਡਾਕਟਰ ਜਾਲੀ ਡਾਕਟਰ ਆ, ਇਹਨੇ ਜਿਹੜਾ ਆ ਕਿਹੋ ਜੀ ਮੰਦਭਾਗੀ ਹਰਕਤ ਜਿਹੜੀ ਕੀਤੀ ਆ। ਸਾਡੇ ਇਹਨੂੰ ਸ਼ਰਾਈਨ ਬੋਰਡ ਜਿਹੜਾ ਮੈਂਬਰ ਲਿੱਤਾ ਸੀ, ਇਹਨੂੰ ਜਿਹੜਾ ਵਾ ਆਪਣਾ ਕੀ ਕਹਿੰਦੇ ਉਹਨੂੰ ਸ਼ਰਾਈਨ ਬੋਰਡ ਤੇ ਇਹਨੂੰ ਮੈਂਬਰ ਲਿੱਤਾ ਸੀਗਾ ਉੱਥੇ, ਤੇ ਇਹਨੇ ਉੱਥੇ ਨਤਮਸਤਕ ਹੋਣ ਜਾਣਾ ਸੀ। ਇਹਨੇ ਆਪ- ਅਹ ਜਿਹੜੇ ਹੋਰਡਿੰਗ ਛਪਾਈ, ਜਿੱਥੇ ਸਾਡੇ ਵਾਲਮੀਕੀ ਤੀਰਥ ਦੇ ਉੱਤੇ ਆਪਣੇ ਝਾੜੂ ਵਾਲਾ ਲੋਗੋ ਲਾਇਆ ਸੀਗਾ, ਝਾੜੂ ਵਾਲਾ ਲੋਗੋ ਲਾਇਆ ਸੀ, ਠੀਕ ਆ। ਸਾਡੇ ਸਾਰੇ ਦਲਿਤ ਭਾਈਚਾਰੇ ਨੂੰ, ਵਾਲਮੀਕੀ ਭਾਈਚਾਰੇ ਨੂੰ, ਐਸੀ ਭਾਈਚਾਰੇ ਨੂੰ ਜਿਹੜਾ ਵਾ ਬੜਾ ਵੱਡਾ ਜਿਹੜਾ ਵਾ ਰੋਸ, ਉਹਨਾਂ ਦੇ ਦਿਲ ਨੂੰ ਠੇਸ ਪਹੁੰਚੀ ਆ, ਰੋਸ ਬੜਾ ਵੱਡਾ ਸੀ। ਅੱਜ ਧਰਨਾ ਭੰਡਾਰੀ ਪੁਲ ਤੇ ਕਰ ਰਹੇ ਆ, ਠੀਕ ਆ। ਵੇਖੋ, ਹੁਣ ਮੈਨੂੰ ਮੈਨੂੰ ਕ- ਕੌਮ ਦੇ ਕਰਕੇ ਗੁੱਸਾ ਆਇਆ, ਮੈਂ ਪਾੜਿਆ, ਉਸੇ ਵੇਲੇ ਮੈਨੂੰ ਅਰੈਸਟ ਕੀਤਾ ਗਿਆ, ਉਸੇ ਵੇਲੇ ਮੈਨੂੰ ਉਸੇ ਵੇਲੇ ਮੈਨੂੰ ਅਰੈਸਟ ਕੀਤਾ ਗਿਆ, ਠੀਕ ਆ। ਉਸ ਤੋਂ ਬਾਅਦ ਅਰੈਸਟ ਕਰਕੇ ਸਾਡੀ ਜਿਹੜੀ ਡੈਮੋਕ੍ਰੇਸੀ ਦੇ ਜੋ ਰਾਈਟ ਹੈ, ਸਾਡੇ ਵਾਲਮੀਕੀ ਭਾਈਚਾਰੇ ਨੇ ਮੈਨੂੰ ਉਸੇ ਵੇਲੇ ਜਿਹੜਾ ਵਾ ਕਢਵਾਇਆ ਵਾ। ਵੇਖੋ, ਉਹਦੇ ਤੇ ਕੋਈ ਕਾਰਵਾਈ ਨਹੀਂ, ਕਿਉਂਕਿ ਉਹਨਾਂ ਦੀ ਸਰਕਾਰ ਆ, ਆਪੇ ਕਾਨੂੰਨ ਪਾਸ ਕੀਤਾ ਵਾ, ਠੀਕ ਆ, ਆਪੇ ਇਹਨਾਂ ਨੇ ਬੇਅਦਬੀ ਦਾ ਕਾਨੂੰਨ ਪਾਸ ਕੀਤਾ ਵਾ। ਸਾਰਿਆਂ ਲਈ ਜਿਹੜਾ ਵਾ ਕਾਨੂੰਨ ਇੱਕ ਆ।
ਬਾਈ ਬਾਈ ਜਦੋਂ ਰੋਲਾ ਪੈਂਦਾ, ਉਸ ਤੋਂ ਬਾਅਦ ਹੋਰਡਿੰਗ ਬੋਰਡ ਕਈ ਹਿੱਸਿਆਂ ਤੋਂ ਹਟਾਏ ਵੀ ਗਏ ਉਸ ਟਾਈਮ ਪੰਜਾਬ।
ਹਟਾਏ ਜਾਂਦੇ, ਉਹ ਗਲਤੀ ਕੀਤੀ ਤੇ ਉਹਨੇ ਉਹਨਾਂ ਨੇ ਚੁੱਕਣੇ ਸੀਗੇ।
ਹਾਂ, ਹੁਣ ਗੱਲਬਾਤ ਹੋਈ, ਕੀ ਕਰ
ਗੱਲਬਾਤ ਕੁਛ ਨਹੀਂ, ਉੱਤੇ ਕੋਈ ਕਾਰਵਾਈ ਨਹੀਂ ਆ, ਤੇ ਮੇਰੇ ਤੇ ਉਸੇ ਵੇਲੇ ਕਾਰਵਾਈ ਆ, ਮੈਨੂੰ ਉਸੇ ਵੇਲੇ ਫੜ ਲਿਆ ਗਿਆ।
ਹੁਣ ਮੰਗ ਕੀ ਕਰਦੇ? ਮੰਗ ਕੀ ਕਰਦੇ?
ਮੰਗ ਇਹੀ ਕਰਦੇ ਆ, ਮੇਰੇ ਤੇ ਜਿਹੜੀ ਕਾਰਵਾਈ ਬਣਦੀ ਕਰ ਦੋ, ਮੈਨੂੰ ਨਹੀਂ ਕੋਈ ਪਰਵਾਹ, ਪਰ ਜਿਹੜਾ ਇੱਥੇ ਕਾਰਵਾਈ ਵੀ ਕੀਤੀ ਜਾਵੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਇਸ ਤਰ੍ਹਾਂ ਜੀ, ਜੋ ਵਾਲਮੀਕ ਬਰਾਦਰੀ ਦੇ ਵਿੱਚ ਇੱਕ ਪੋਸਟ ਨੂੰ ਲੈ ਕੇ ਜਿਹੜਾ ਰੋਸ ਚੱਲ ਰਿਹਾ ਸੀ, ਉਹਦੇ ਸੰਬੰਧੀ ਇਹਨਾਂ ਦੇ ਸਾਰੇ ਜਿਹੜੇ ਮੁਖੀ ਨੇ ਉਹਨਾਂ ਨਾਲ ਗੱਲ ਹੋਈ ਆ। ਉਹਨਾਂ ਨਾਲ ਗੱਲ ਕੀਤੀ ਵੀ ਜਿਹੜਾ ਜੋ ਵੀ ਇਸ਼ੂ ਆ, ਇਹਦੇ ਉੱਤੇ ਆਪਾਂ ਬੈਠ ਕੇ ਵਿਚਾਰ ਕਰਕੇ ਜੋ ਵੀ ਇਹਦਾ ਅਗਲਾ ਹੱਲ ਕੋਈ ਨਿਕਲਦਾ ਵਾ, ਉਹ ਦੋ ਚਾਰ ਦਿਨ ਆਉਣ ਵਾਲੇ ਦਿਨਾਂ ਵਿੱਚ ਜਲਦੀ ਕਰ ਲਿਆ ਜਾਏ। ਜੋ ਇਹਨਾਂ ਨੇ ਸਾਡੇ ਗੱਲ ਨੂੰ ਮੰਨ ਕੇ ਜਿਹੜਾ ਆਪਣਾ ਧਰਨਾ ਵਾ ਉਹ ਜਿਹੜਾ ਪੋਸਟਪੋਨ ਕਰ ਦਿੱਤਾ ਤੇ ਚਾਰ ਦਿਨ ਦਾ ਜਿਹੜਾ ਪ੍ਰਸ਼ਾਸਨ ਨੂੰ ਸਮਾਂ ਦਿੱਤਾ। ਪੋਸਟਰ ਜਿਹੜੇ ਜੀ, ਉਹ ਐਕਚੁਅਲੀ ਜਿਹੜੇ ਤੇ ਕੋਈ ਇਤਰਾਜ਼ ਸੀ ਨਾ ਜੀ, ਜਿਹੜੇ ਪੋਸਟਰਾਂ ਦੇ, ਉਹ ਆਲਰੇਡੀ ਜਿਹੜੇ ਆ ਜੀ ਉਹ ਲਵਾਤੇ ਗਏ ਸੀ ਜਿਹੜੇ। ਉਹ ਇਹ ਕਈ ਵਾਰ ਗੱਲਾਂ ਹੁੰਦੀਆਂ ਜਿਹੜੀਆਂ ਜਿਹੜਾ ਅਚਾਨਕ ਜਿਹੜੀਆਂ ਜਿਹੜੀਆਂ ਹੋ ਜਾਂਦੀਆਂ ਨੇ, ਮਤਲਬ ਉਹ ਜਿਹੜਾ ਵਾ ਕਿਸੇ ਨੇ ਜਾਣਬੁੱਝ ਕੇ ਨਹੀਂ ਕੀਤੀਆਂ ਹੁੰਦੀਆਂ, ਉਹ ਸਹਿਬਨ ਕਲੈਰੀਕਲ ਮਿਸਟੇਕ ਹੋ ਜਾਂਦੀ। ਉਹਦੇ ਤੇ ਆਪਾਂ ਬਹਿ ਕੇ ਵਿਚਾਰ ਕਰਕੇ ਇਹਦਾ ਹੱਲ ਕੱਢ ਲਿਆ ਜਾਏ।